मान्यक पुलिस कमिश्नर अमरसर सदर गुरप्रीत सिंह भोलू साहब ਉਹਨਾਂ ਦੇ ਹਦਾਇਤ ਅਨੁਸਾਰ ਪੁਲਿਸ ਕਮਿਸ਼ਨਰ ਅਮਰਸਰ ਦੇ ਟੀਮ CIA 3 ਤੇ सदर थाना ਉਹਦੇ ACP ਨੌਰਥ ਸਾਹਿਬ श्री अरविंद मीणा ਸਾਹਿਬ ਤੇ ਮਨਿੰਦਰ ਜੀ ACP ਸਾਹਿਬ ਤੇ SHO ਸਾਹਿਬ ਇਹਨਾਂ ਨੇ ਬੜਾ ਬੜੀ ਵੱਡੀ ਰਿਕਵਰੀ ਕੀਤੀ ਹੈ ਉਹਦੇ ਚ थाना सदर ਨੇ FIR ਨੰਬਰ 2 ਡੇਟਡ 512025 304235 BNS 2548 ਆਮਜ਼ਕ ਦਾ ਪਰਚਾ ਦਰਜ ਕੀਤਾ ਸੀਗਾ। ਉਹ ਇਸ ਪਰਚੇ ਦੇ ਤਹਿਤ ਅਸੀਂ 3 ਬੰਦੇ ਰੈਸਟ ਕੀਤੇ ਸੀਗੇ ਜਿਨ੍ਹਾਂ ਨੇ ਇੱਕ ਸਕੂਟੀ ਖੋਈ ਸੀਗੀ ਆਪਣਾ 27 ਫੁੱਟ ਰੋਡ ਤੋਂ ਇਹ ਪਰਚਾ ਦਰਜ ਕਰਾਇਆ ਸੀ ਸਚਦੀਪ ਸਿੰਘ ਨੇ ਇਹ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲਾਗੇ ਤਾਂ ਕਿ ਤੇ ਜਦੋਂ ਵਾਪਸ ਆ ਰਿਹਾ ਸੀਗਾ 11:40 ਦੇ ਲਾਗੇ 3 ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ ਜਿਵੇਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅਸੀਂ ਉਹਦੇ ਵਿੱਚ ਤਿੰਨ ਬੰਦੇ ਅਰੈਸਟ ਕੀਤੇ ਅਰਸਦੀਪ ਸਿੰਘ ਲਾਇਸ ਵਿੱਕੀ ਪ੍ਰਿੰਸ ਦੀਪ ਸਿੰਘ ਲਾਇਸ ਪ੍ਰਿੰਸ ਤੇ ਅਨਮੋਲ ਸਿੰਘ ਇਹ ਸਾਰੇ ਇਹ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਦੇ ਪਿਛਲਾ ਪਿਛੇ ਪਹਿਲਾਂ ਕੋਈ ਪਰਚਾ ਨਹੀਂ ਹੈ ਤੇ ਆਪਣਾ ਇਹ ਦੋ ਜਣਿਆਂ ਨੂੰ ਵਿੱਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ 12 ਨੂੰ ਤੇ ਜਿਹੜਾ ਹੈਗਾ ਅਨਮੋਲ ਇਹਨੂੰ ਅਸੀਂ 88 ਫੁੱਟ ਰੋਡ ਤੋਂ ਅਰੈਸਟ ਕੀਤਾ ਸੀ ਆਪਣਾ 14 ਤਰੀਕ ਨੂੰ ਇਹ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸਕੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ। ਤੋਂ ਉਸ ਬਾਅਦ ਇਨ ਦੀ ਮੀਨ ਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਜੋ ਕੰਪਲੇਨੈਂਟ ਸੀ ਸਚਦੀਪ ਸਿੰਘ ਉਹਨੇ ਦੱਸਿਆ ਸੀਗਾ ਕਿ ਗਨ ਪੁਆਇੰਟ ਤੇ ਖੋਈ ਹੈ ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਕੰਪਲੈਂਸ ਹੈਗੇ ਉਹ ਸਾਨੂੰ ਮਿਲੇ ਰੋਹਿਤ ਤੇ ਸੁਖਰਾਜ ਸਿੰਘ ਲਾਇਸ ਗੁਗਨਾ ਤੇ ਜੁਗਰਾਜ ਸਿੰਘ ਲਾਇਸ ਨਿੱਕਾ ਇਹਨਾਂ ਤੋਂ ਸਾਨੂੰ ਇੱਕ ਪਿਸਟਲ ਅਬ ਬੱਤੀਬੋਰ ਤੇ 6 ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਬਰ ਬਰਾਮਦ ਹੋਏ ਐ ਇਹ ਬੇਸਿਕਲੀ ਜਿਹੜੇ 6 ਜਣੇ ਹੈਗੇ ਐ ਇਹ ਪ੍ਰਭ 10 ਵਾਲ ਜਿਹੜਾ ਗੈਂਗਸਟਰ ਹੈ ਜਿਹੜਾ ਯੂਐਸ ਬੇਸਡ ਗੈਂਗਸਟਰ ਹੈ ਉਹਦੇ ਉਹਦੇ ਲਈ ਕੰਮ ਕਰਦੇ ਐ ਤੇ ਬੇਸਿਕਲੀ ਐ ਰੈਕੀ ਵਗਰਾ ਕਰਦੇ ਐ ਤੇ ਕੋਈ ਵੀ ਵਾਰਦਾਤ ਨੂੰ ਮਤਲਬ ਜਿਹੜੀ ਵਾਰਦਾਤਾਂ ਹੁੰਦੀਆਂ ਉਹਨਾਂ ਨੂੰ ਇਨਜਾਮ ਦਿੰਦੇ ਐ ਇਹਨਾਂ ਤੋਂ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਹੈ ਜਿਹੜਾ ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਸਰਪੰਚ ਦਾ ਕਤਲ ਹੋਇਆ ਸੀ ਉਹਦੀ ਵੀ ਜਿਹੜਾ ਸੁਖਰਾਜ ਹੈਗਾ ਉਹਨੇ ਹੀ ਰਿਪੋਰਟ ਕੀਤੀ ਸੀ ਉਹਨੇ ਹੀ ਪ੍ਰਭ ਦਸੋਵਾਲ ਨੂੰ ਦੱਸਿਆ ਸੀਗਾ ਕਿ ਐ ਗੱਡੀ ਦੀ ਖੱਬੇ ਖੱਬੀ ਸੀਟ ਤੇ ਬੈਠਾ ਤੇ ਇਹ ਜਿਹੜੇ ਅਸੀਂ ਤਿੰਨੋਂ ਜਿਹੜੇ ਐਫ ਆਈ ਆ ਨੰਬਰ ਚਾਰੇ ਜਿਹੜੇ ਤਿੰਨ ਦੋਸ਼ੀ ਰੈਸਟ ਕੀਤੇ ਐ ਇਹ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਨਾਲ ਸਾਡੇ ਇਨਵੈਸਟੀਗੇਟਿਵ ਕੀਤਾ ਤੇ ਤਾਸੀ ਤੇ ਉਮੇ ਰੈਸਟ ਹੋਏ ਤੇ ਜਿਹੜੀ ਬਾਕੀ ਸਾਨੂੰ ਜਿਹੜਾ ਪ੍ਰਭ ਦਾਸ ਉਹ ਵਾਲ ਵਾਲਾ ਲਿੰਕ ਲੱਬਿਆ ਉਹ ਸਾਰਾ ਸੀ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ ਪੁਚਗੇ ਚ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗਰਾ ਤੋਂ ਜਿਹੜੇ ਇਹਨਾਂ ਨੇ ਬਣਾਏ ਹੋਏ ਸੀ ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ